ਮਹਾਰਾਜ ਦੇ ਕੋਲੇ ਬੀਬੀ ਆਈ, ਉਹਨੇ ਆ ਕੇ ਬੇਨਤੀ ਕੀਤੀ, ਕਹਿਣ ਲੱਗੀ, ਮਹਾਰਾਜ ਮੇਰੇ ਘਰ ਕੋਈ ਪੁੱਤਰ ਨਹੀਂ ਹੈ, ਕਿਰਪਾ ਕਰੋ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਤੇਰੇ ਕਰਮਾਂ 'ਚ ਨਹੀਂ ਹੈ, ਤੇਰੇ ਭਾਗਾਂ 'ਚ ਨਹੀਂ ਹੈ। ਤੇ ਅੱਗਿਓਂ ਭਾਈ ਗੁਰਦਾਸ ਸਾਹਿਬ ਜੀ ਹੋਰਾਂ ਦਾ ਮਿਲਣਾ, ਉਹਨਾਂ ਨੇ ਪੁੱਛਿਆ ਵੀ ਮਾਈ ਕੀ ਗੱਲ, ਗੁਰੂ ਸਾਹਿਬ ਕੋਲੇ ਤਾਂ ਮਿਲ ਕੇ ਸਾਰੇ ਜਾਂਦੇ ਹੋਏ ਖੁਸ਼ ਹੁੰਦੇ ਨੇ, ਪਰ ਤੂੰ ਇੰਨੀ ਉਦਾਸ ਤੇ ਪਰੇਸ਼ਾਨ ਕਿਉਂ ਨਹੀਂ? ਆਪਣੀ ਸਾਰੀ ਕਹਾਣੀ ਦੱਸਤੀ। ਉਹਨਾਂ ਨੇ ਫਿਰ ਉਹਨੂੰ ਸਮਝਾਇਆ ਵੀ ਤੂੰ ਇਸ ਤਰ੍ਹਾਂ ਨਹੀਂ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ, ਤੂੰ ਮਹਾਰਾਜ ਕੋਲੇ ਫਿਰ ਬੇਨਤੀ ਕਰ ਦੇ, ਤੇ ਨਾਲੇ ਬੇਨਤੀ ਕਰੀਂ ਜੇ ਉਹ ਕਹਿੰਦੇ ਨੇ ਵੀ ਤੇਰੇ ਕਰਮਾਂ 'ਚ ਨਹੀਂ ਲਿਖਿਆ, ਤੇ ਵੀ ਤੂੰ ਕਲਮ ਦਵਾਤ ਲੈ ਜੀਂ ਤੇ ਮਹਾਰਾਜ ਨੂੰ ਕਹੀਂ ਵੀ ਜੇ ਉੱਥੇ ਨਹੀਂ ਤੇ ਮਹਾਰਾਜ ਇੱਥੇ ਲਿਖ ਦਿਓ। ਅਗਲੇ ਦਿਨ ਗੁਰੂ ਸਾਹਿਬ ਘੋੜੇ ਤੇ ਸਵਾਰ ਹੋ ਕੇ ਤੁਰਨ ਲੱਗੇ ਤੇ ਉਹ ਮਾਈ ਆਈ, ਕਹਿੰਦੀ ਮਹਾਰਾਜ ਫਿਰ ਬੇਨਤੀ ਕੀਤੀ। ਸਤਿਗੁਰੂ ਕਹਿਣ ਲੱਗੇ ਵੀ ਤੈਨੂੰ ਅਸਾਂ ਆਖਿਆ ਸੀ ਤੇਰੇ ਕਰਮਾਂ 'ਚ ਨਹੀਂ ਹੈ, ਤੇ ਉਹਨੇ ਬੜੇ ਪ੍ਰੇਮ ਤੇ ਬੜੀ ਸ਼ਰਧਾ ਨਾਲ, ਬੜੀ ਭਾਵਨਾ ਨਾਲ, ਬੜਾ ਆਸਾਵੰਦ ਹੋ ਕੇ ਬੇਨਤੀ ਕੀਤੀ, ਗਰੀਬ ਨਵਾਜ਼ ਜੇ ਉੱਥੇ ਨਹੀਂ ਲਿਖਿਆ ਤੇ ਇੱਥੇ ਵੀ ਲਿਖ ਦਿਓ। ਤੇ ਗੁਰੂ ਸਾਹਿਬ ਪਤਾ ਨਹੀਂ ਦਇਆ ਦੇ ਘਰ ਵਿੱਚ ਆਏ, ਇਹ ਗੁਰੂ ਕੀਆਂ ਗੁਰੂ ਜਾਣੇ ਹੀ ਤੇ ਚੋਜ ਨੇ ਗੁਰੂ ਦੇ ਬਸ। ਮਹਾਰਾਜ ਘੋੜੇ ਤੇ ਬੈਠ ਕੇ ਜਦੋਂ ਲਿਖਣ ਲੱਗੇ, ਜੇ ਸੱਚਮੁੱਚ ਇਸੇ ਤਰ੍ਹਾਂ ਤੁਸੀਂ ਉਹ ਲਿਖਣ ਵਾਲੇ ਹੋ, ਲੋਕ ਪਰਲੋਕ ਦੇ ਦਾਤੇ ਤੁਸੀਂ ਹੋ, ਤੇ ਮਹਾਰਾਜ ਫਿਰ ਤੇ ਬੜਾ ਸੌਖਾ, ਤੇ ਇੱਕ ਲਿਖਣ ਲੱਗੇ ਹੁਣ ਤੇ ਸੱਤ ਲਿਖ ਦਿਓ। ਉਹਦੇ ਮਨ 'ਚ ਕਿਤੇ ਇਸ ਤਰ੍ਹਾਂ ਦੀ ਭਾਵਨਾ ਬਣੀ ਤੇ ਅੰਤਰਜਾਮੀ ਦਾਤਾਰ ਪਿਤਾ ਜੀ ਨੇ ਚਲੋ ਸੱਤ ਲਿਖਤਾ।